अठिंडा पुलिस ने 5000 नशीली गोलियां और 4000 नशीले कैप्सूल के साथ एक दोषी को गिरफ्तार किया इस सम्बन्धी डी एस ने बताया कि थाना दयालपुर के नजदीक चेकिंग के दौरान दोषियों को काबू किया गया जिसकी कार से भारी मात्रा में नशीली गोलियां और नशीले कैप्सूल की बरामदगी हुई एन एक्ट के तहत मामला दर्ज कर दोषियों को गिरफ्तार किया गया है वही रिमांड हासिल करके सख्ती ऐसी अगली पूछताछ भी की जाएगी मान श्रीमती अमनीत पी आईपीएस सीनियर ਕਪਤਾਨ ਪਲੀਸ ਮਠੰਡਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੀ ਅਜੇ ਗਾਂਧੀ ਆਈਪੀਐਸ ਐਸਪੀ ਇਨਵੈਸਟੀਗੇਸ਼ਨ ਮਠੰਡਾ ਜਿਹੜੇ ਮਾਈ ਹੇਟਰ CA2 ਦੀ ਸਾਡੀ ਟੀਮ ਜਿਹੜੇ ਐਸਏਆਈ ਹਰਮਨ ਜੀ ਸਿੰਘ ਅਗਵਾਈ ਕਰ ਰਹੀ ਸੀ ਉਹ ਨਥਾਣਾ ਤੋਂ ਫਕਤਾ ਰੋਡ ਤੇ ਜਾ ਰਹੀ ਸੀ ਜਦੋਂ ਪੁਲਿਸ ਉਹ ਬਹਾਦਰਕਵਾ ਕੋਠਾਗੁਰੂ ਪਹੁੰਚੀ ਤੇ ਉੱਥੇ ਰਨੇਕ ਨੌਜਵਾਨ ਉਹਨੂੰ ਆਪਣਾ ਸ਼ਿਫਟ ਡੀਆਰ ਕਾਰ ਹੈ ਜਿਹੜੇ ਦਾ ਨੰਬਰ BB2 BD 5201 ਸਮੇਤ ਕਾਬੂ ਕੀਤਾ ਤੇ ਉਸ ਉਹਨਾਂ ਨੇ ਤਲਾਸ਼ੀ ਲਈ ਮੈਂ ਵੀ ਮੌਕੇ ਤੇ ਪੁੱਜਾ ਜੋ ਉਹਨੇ ਤਲਾਸ਼ੀ ਲਈ ਗਈ ਤੇ ਉਹ ਜਿਹੜਾ ਬੰਦਾ ਫੜਿਆ ਉਹਦਾ ਨਾਮ ਲਕੀਸ਼ ਸਿੰਘ ਪੁੱਤਰ ਪ੍ਰੀਤਵ ਸਿੰਘ ਵਾਸੀ ਸਰਾਵਾਂ ਦਾ ਗਵਾੜ ਕੋਠਾ ਗੁਰੂਸੀ ਤੇ ਜੋ ਤਲਾਸ਼ੀ ਲਈ ਗਈ ਤੋਂ ਉਹਦੇ ਕਾਰ ਡਿੱਗੀ ਜਿਹੜਾ ਪਲਾਸਟਿਕ ਦਾ ਗੱਟਾ ਮਿਲਿਆ ਇਹਦੇ ਵਿੱਚੋਂ 5000 ਰਮਾਂ ਡੋਲ ਕੋਈਆਂ ਤੇ 4000 ਜਿਹੜਾ ਰੈਗਾਬਲੀਨ ਕੈਪਸੂਲਾ ਉਹ ਬਰਾਮਦ ਹੋਈ ਇਸ ਤੇ ਅਹੀ ਉਹਦੇ ਵਿਰੁੱਧ ਮਕਦਮਾ ਨੰਬਰ 81 83 249 2024 ਥਾਣਾ ਦਿਾਲਪੁਰਾ ਵਿਖੇ ਅੰਡਰセਕਸ਼ਨ 22C ਐਨਡੀਪੀਐਸਫ ਦੇ ਜਿਹੜਾ ਦਰਜ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦਾ ਅਸੀਂ 2 ਦਿਨ ਦਾ ਪੁਲਿਸ ਰਿਮਾਂਡ ਕੋਰਚ ਪੇਸ਼ ਕਰਕੇ ਉਹਨੂੰ ਹਾਸਲ ਕੀਤਾ ਤੇ ਹੁਣ ਤੇ ਹੋਰ ਪੁੱਛਗਛ ਜਾਰੀ ਹੈ ਇਹ ਬੰਦਾ ਪਹਿਲਾਂ ਵੀ ਐਸਾ ਵੇਚਣ ਦਾ ਆਦੀ ਹੈ ਤੇ ਪਹਿਲਾਂ ਵੀ ਥਾਣਾ ਦਿਾਲਪੁਰਾ ਵਿਖੇ ਥਾਣਾ ਬਾਜਾਖਾਨਾ ਵਿਖੇ ਨਸ਼ੇ ਦੇ ਮਕਦਮੇ ਜਿਹੜੇ ਦਰਜ ਹੈ ਇਹ ਕਿਸੇ ਕੰਮ ਆਈ ਆ ਰਹੀ ਐ ਜਿਵੇਂ ਇਹ ਤੁਸੀਂ ਇਸਦੇ ਸਾਹਮਣੇ ਆਇਆ ਹੋਏ ਇਹਦੇ ਤੋਂ ਹੁਣ ਅਸੀਂ ਇਹਨਾਂ ਰਵਾੜਾ ਸਾ ਕੀਤਾ ਤਾਂ ਥੋਰਲੀ ਪੁਸ਼ੀਸ਼ ਕਰਕੇ ਜਿੱਥੇ ਵੀ ਇਹਨੇ ਲਿਆਂਦੀ ਹੋਈ ਜਾਣ ਨੇ ਜਿੱਥੇ ਜਾ ਕੇ ਲੈਣੇ ਆ ਫਾਰਵਰਡ ਬੈਕਵਰਡ ਲਿੰਕ ਜਿਹੜੇ ਨੇ ਅਸੀਂ ਪਤਾ ਕਰਕੇ ਉਹਨਾਂ ਦੋਸ਼ੀਆਂ ਨੂੰ ਕਦਮਾਂ ਦੇ ਗ੍ਰਿਫਤ ਸਰ ਕਰਾਂਗੇ ਪਹਿਲਾਂ ਕਿਹਦੇ ਥਾਣੇ ਦੇ ਵਿੱਚ ਪਰਚੀ ਦਰਜ ਹੈ ਪਹਿਲਾਂ ਬਾਜਾਖਾਨਾ ਦਿਾਲਪੁਰ ਇੱਕ ਤੇ ਚੋਰੀ ਦਾ ਬੱਚਾ ਵੀ ਦਰਜਾ ਦਿਾਲਪੁਰ ਵਿੱਚ ਇਹ ਤੁਸੀਂ ਕੱਲ ਟਿੱਕਾ ਬਰਾਮਤ ਕੀਤਾ ਛੇ ਗ੍ਰਾਮ ਰਾਤ ਦੇ ਟੂਰੇ ਇਸ ਕਰਕੇ ਕੀਤਾ ਹੋਇਆ ਉਹ ਦੇ ਵਿੱਚ ਵੀ ਜਿਹੜਾ ਜਗਦੀਪ ਸਿੰਘ ਮੌਕੇ ਤੇ ਖੜਿਆ ਪੁਲਿਸ ਜੋ ਜਿਹੜੇ ਦੋਨਾਂ ਨੂੰ ਅੱਗੇ ਬੈਕਗਰਾਉਂਡ ਹੋੜਾ ਲਿੰਕ ਕੋਲ ਚ ਵੀ ਇਹ ਦੋ ਵਿਅਕਤੀ ਹੋਰ ਅਰੈਸਟ ਕੀਤੇ ਮਕਦਮਾ ਦਰਜ ਕਰ ਲਿਆ। ਫਿਰ ਕਾ ਤਰਨਾ ਕਰਦੇ ਕਿ ਥਾਣੇ ਦੇ ਵਿੱਚ ਕੀ ਨਾਮ ਲਾਇਆ ਇਹ ਇੱਕ ਬੰਦੇ ਨੇ ਆਪਣਾ ਮਹਾਰਾਜਪਿੰਡ ਦੇ ਬੰਦੇ ਨੇ ਲੈ ਚ ਛਾਲ ਮਾਰ ਕੇ ਕੋਦਕ ਕੀਤੀ ਸੀ। ਉਹਨੇ ਆਪਣਾ ਇੱਕ ਰੁਪਾ ਛੱਡਿਆ ਮੈਂ ਦੋ ਬੰਦਿਆਂ ਤੋਂ ਤੰਗ ਆ ਕੇ ਇਹ ਕੋਦਕ ਕੀਤੀ ਆ ਉਹ 306 ਦਾ ਮਕਦਮਾ ਉਹਦੇ ਉਨ੍ਹਾਂ ਦੇ ਖਿਲਾਫ ਦਰਜ ਕੀਤਾ ਹੈ ਇਹ ਸਰ ਸ਼ਹਿਰ ਦਾ ਸਮਨ ਜਿਸ ਦਾ ਪਾਰ ਮੰਡਰਾ ਹੈ ਉਹ ਬ੍ਰੋਕਰ ਹੈ ਕਿ ਵਪਾਰੀਆਂ ਦਾ ਸਤਿਕਾਰਕ ਸੂਤ ਨਹੀਂ ਹੈ ਉਹ ਇਹ ਮੁਕੱਦਮੇ ਦੀ ਥੋਰਲੀ ਇਨਵੈਸਟੀਗੇਸ਼ਨ ਕਰ ਰਹੇ ਹਨ ਤੇ ਜਿਸ ਤਰ੍ਹਾਂ ਉਹਦੇ ਤ੍ਰਤੀਹਦਾਂ ਨਾਲ ਸਾਹਮਣੇ ਆਉਣਗੇ ਉਸ ਦੇ ਅਨਸਾਰ ਕਾਰਵਾਈ ਕੀਤੀ ਜਾਵੇਗੀ